ਦੱਲੇ ਪਿੰਡ ਵਿੱਚ ਵਸਣ ਵਾਲੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋ ਐ ਗੱਲ ਬੜੀ ਵਧੀਆ ਕਹੀ ਜੇ ਤੁਹਾਡੇ ਸਾਰਿਆਂ ਦੇ ਮਤਲਬ ਦੀ ਮੇਰੇ ਵੀ ਦੱਲੇ ਪਿੰਡ ਦੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋ ਲਾਏ ਤੇ ਪਤਾ ਕਿਹਾ ਕੀ ਉਹਨਾਂ ਨੇ ਕਹਿੰਦੇ ਮਹਾਰਾਜ ਇੱਕ ਬੇਨਤੀ ਕਰ ਲਈਏ ਤੇ ਮਹਾਰਾਜ ਕਹਿੰਦੇ ਕਰ ਲੋ ਕਹਿੰਦੇ ਜੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਈ ਕੰਮ ਰੁੱਕ ਜਾਂਦੇ ਆ ਇਹ ਨੋਟ ਕਰਿਓ ਤੁਹਾਡੀ ਲਾਈਫ ਚ ਹੀ ਹੁੰਦਾ ਹੈ ਬਈ ਉਹ ਕੰਮ ਸਿਰੇ ਨਹੀਂ ਲੱਗਦਾ ਤੁਸੀਂ ਬਹੁਤ ਯਤਨ ਕੀਤਾ ਫਲਾਣੀ ਉਹ ਸਾਰੀ ਉਹ ਬਣ ਨਹੀਂ ਪਈ ਕਾਰਜ ਰੁਕ ਗਿਆ ਤੁਸੀਂ ਯਤਨ ਕੀਤਾ ਬੱਚੀ ਮੇਰੀ ਵੀ ਇਹ ਕਰਨਵੇਂ ਆਈਲਟਸ ਕਰਨਵੇਂ ਉਹ ਬੰਨ ਜਾ ਪੈ ਗਿਆ ਨਿਕਲ ਹੀ ਨਹੀਂ ਰਹੀ ਕਾਰਜ ਰੁਕ ਜੇ ਕਹਿਣ ਲੱਗੇ ਮਹਾਰਾਜ ਉਸ ਵੇਲੇ ਕੀ ਕਰੀਏ ਢੱਲੇ ਪਿੰਡ ਦੇ ਕੁਝ ਸਿੱਖ ਗੁਰੂ ਅਮਰਦਾਸ ਜੀ ਕੋਲ ਆਏ ਤੇ ਕਹਿੰਦੇ ਮਹਾਰਾਜ ਕੋਈ ਕਾਰਜ ਰੁਕ ਜੇ ਵੀ ਪਾ ਨਹੀਂ ਪੈ ਗਿਆ ਸਿਰੇ ਨਹੀਂ ਲੱਗ ਰਿਹਾ ਆਹਾਹਾ ਹੁਣ ਜਿਹੜੀਆਂ ਤਿੰਨ ਚਾਰ ਗੱਲਾਂ ਕਈਆਂ ਤੁਸੀਂ ਧਿਆਨ ਨਾਲ ਸੁਣਿਓ ਗੁਰੂ ਅਮਰਦਾਸ ਜੀ ਨੇ ਜਵਾਬ ਦੇ ਦਿੱਤਾ। ਕੋਈ ਕੰਮ ਨੂੰ ਬੰਨ ਪੈ ਜੇ, ਕੋਈ ਕੰਮ ਨੂੰ ਰੁੱਕ ਜੇ, ਤੁਹਾਡੀ ਬੱਚੀ 26 ਸਾਲ ਦੀ ਹੋ ਗਈ ਹੈ। ਰਿਸ਼ਤਾ ਹੀ ਨਹੀਂ ਹੋ ਰਿਹਾ। ਬੰਨ ਪੈ ਗਿਆ, ਰੁਕ ਗਿਆ ਕੰਮ। ਇਤਨਾ ਦੇ ਕਈ ਗ੍ਰਸਤੀ ਦੇ ਵਿੱਚ ਮੁਸ਼ਕਲ ਹੈ। ਇਤਨਾ ਮਾਰੇ ਕੋ ਕੰਮ ਰੁੱਕ ਜੇ ਹੈ ਜ਼ਰੂਰੀ ਇਹ ਹੋਣਾ ਲਾਈਫ ਕਿਵੇਂ ਕਰੀਏ ਤੇ ਸੰਗਤ ਜੀ ਸੁਣਿਓ ਗੁਰੂ ਅਮਰਦਾਸ ਜੀ ਦਾ ਜਵਾਬ ਮਹਾਰਾਜ ਕਹਿੰਦੇ ਜੇ ਕੋਈ ਤੁਹਾਨੂੰ ਆਪਣੇ ਆਸੇ ਪਾਸੇ ਨੇੜੇ ਤੇੜੇ ਕੋਈ ਭੁੱਖਾ ਨજર ਆਉਂਦਾ ਉਹਨੂੰ ਭੋਜਨ ਦੇ ਦਿਓ ਉਹਨੂੰ ਭੋਜਨ ਦੇ ਦਿਓ ਜੇ ਕਿਸੇ ਨੂੰ ਕੋਈ ਕੱਪੜੇ ਦੀ ਥੋੜ੍ਹ ਨਜ਼ਰ ਆ ਰਹੀ ਹੈ ਤੇ ਉਹਦੀ ਕੱਪੜੇ ਦੀ ਥੋੜ੍ਹ ਪੂਰੀ ਕਰ ਦਿਓ ਅਜੇ ਪੂਰੀ ਗੱਲ ਸੁਣਿਓ ਕਿ ਜਿਹੜਾ ਕੰਮ ਰੁਕ ਜਾਣਾ ਨੇ ਛੋਟੀ ਛੋਟੀ ਗੱਲ ਨਹੀਂ ਹੁੰਦੀ ਬੜੀ ਵੱਡਾ ਦੁੱਖ ਹੁੰਦਾ ਬੰਨ ਹੀ ਪੈ ਜਾਣਾ ਤੁਸੀਂ ਕੋਈ ਕੰਮ ਕੀਤਾ ਹੁਣ ਉਹਦੇ ਚ ਕਰੋੜ ਰੁਪਏ ਫਸ ਗਿਆ 50 ਲੱਖ ਫਸ ਗਿਆ ਬਸ ਉਹ ਪਾਲਟੀ ਨਾਲ ਕੰਮ ਹੀ ਨਹੀਂ ਸਿਰੇ ਲੱਗਦਾ ਪਿਆ ਉਹ ਕੰਮ ਸਿੱਧਾ ਪੈ ਹੀ ਨਹੀਂ ਰਿਹਾ ਉਲੀ ਜਾਣੇ ਪਿਆ 2 ਸਾਲ ਬਨ ਪੈ ਗਿਆ ਮਹਾਰਾਏ ਨੇ ਪਹਿਲੀ ਗੱਲ ਕਹੀ ਵੀ ਜਿਵੇਂ ਕੋਈ ਨੇੜੇ ਤੇੜੇ ਭੁੱਖਾ ਨਜ਼ਰ ਆਵੇ ਉਹਨੂੰ ਭੋਜਨ ਦੇ ਦਿਓ ਕਿਸੇ ਕੋ ਕੱਪੜੇ ਦੀ ਥੋੜੇ ਕੱਪੜੇ ਦੀ ਥੋੜ ਪੂਰੀ ਕਰ ਦਿਓ ਅਗਲੀ ਗੱਲ ਸੁਣਿਓ ਤੀਜਾ ਕਹਿੰਦੇ ਇਕੱਠੇ ਹੋ ਕੇ ਕੀਰਤਨ ਕਰੋ ਉਧੀਆਂ ਸੋਝੀਆਂ ਤੁਸੀਂ ਆਣ ਗਵਾਂਡ ਆਪਣੇ ਘਰ ਕਿਤੇ ਚਲੋ ਪੰਜ ਫਿਰਦਾ ਕੋਈ ਉਹਨਾਂ ਦੇ ਪਹੁੰ ਜਾਂਦਾ ਸਾਧਨ ਨੂੰ ਬਸਤਰ ਦਾ ਸਾਧਨ ਤੇ ਤੀਜਾ ਪਤਾ ਕੀ ਕਿਆ ਮਾਰਾ ਇਹ ਕਹਿੰਦੇ ਇਕੱਠੇ ਹੋ ਕੇ ਕੀਰਤਨ ਕਰੋ ਚੌਥਾ ਲਭਈ ਲੈ ਹੈ ਮਾਰੇ ਗੁਰੂ ਅਮਰਦਾਸ ਜੀ ਕਹਿੰਦੇ ਖੜਾ ਪ੍ਰਸ਼ਾਦੀ ਦੇਗ ਬਣਾਓ ਆਕੋ ਸਤਨ ਹਾਂ ਦੇਖ ਬਣਾ ਇਕੱਠੇ ਹੋ ਕੇ ਕੀਰਤਨ ਕਰੋ ਤੇ ਕਹਿੰਦੇ ਕੀਰਤਨ ਕਰਨ ਤੋਂ ਬਾਅਦ ਖਲੋ ਕੇ ਅਰਦਾਸ ਕਰੋ ਤੁਹਾਡਾ ਵੱਡੇ ਤੋਂ ਵੱਡਾ ਬਨ ਗੁਰੂ ਨਾਨਕ ਸਾਹਿਬ ਖਤਮ ਕਰ ਦੇ ਇਹ ਕੀ ਲਿਆਂਦਾ ਬਾਣੀ ਵੀ ਲਿਆਂਦੀ ਦੇਖ ਵੀ ਲਿਆਂਦੀ ਤਾਂ ਇਹ ਵੀ ਲਿਆਂਦੀ ਆਖੋ ਸਾਥ ਨਹਾਉਂਗਾ